ਉੱਥੇ ਸੇਵਾਦਾਰ ਬਰਛਾ ਫੜ ਕੇ ਖਲੋਤਾ ਨਾ, ਉਹਨੂੰ ਆਖੋ ਨੌਕਰੀ ਛੱਡ ਦੇ, ਨਹੀਂ ਛੱਡੂਗਾ। ਗਿਆਨੀ ਰਾਮ ਸਿੰਘ ਹਰਮੰਦਰ ਸਾਹਿਬ ਸਾਰਿਆਂ ਤੋਂ ਸੀਨੀਅਰ ਹੈ। ਗਿਆਨੀ ਜੋਗਿੰਦਰ ਸਿੰਘ ਜਥੇਦਾਰ ਰਹੇ ਵੇਦਾਂਤੀ ਜੀ, ਮੇਰੇ ਥੱਲੇ ਕੰਮ ਕਰਦੇ ਰਹੇ। ਰਘਬੀਰ ਸਿੰਘ ਨੂੰ ਮੈਂ ਲਾਇਆ ਸੀ, ਪੁੱਛੋ ਉਹਨੂੰ ਕਿਤੇ ਵੀ ਤੈਨੂੰ ਪਾਠਾਂ 'ਚ ਨਿਯੁਕਤ ਕਿਹਨੇ ਕੀਤਾ। ਇਹ ਸਾਰੇ ਮੇਰੇ ਲਾਏ ਨੇ ਉੱਥੇ, ਮੈਂ ਸਾਰਿਆਂ ਤੋਂ ਸੀਨੀਅਰ ਹਾਂ। ਲੇਕਿਨ ਦਮਦਮੀ ਟਕਸਾਲ ਦੀ ਮਾਣ ਮਰਿਆਦਾ ਤੇ ਪਹਿਰਾ ਦਿੰਦੇ ਨੇ ਗਿਆਨੀ ਰਾਮ ਸਿੰਘ ਨੇ। ਸ੍ਰੀ ਹਰਮੰਦਰ ਸਾਹਿਬ ਦੀ ਸੇਵਾ ਜੇ ਮੈਨੂੰ ਛੱਡਣੀ ਪਈ ਤੇ ਮੈਂ ਛੱਡ ਦਿੱਤੀ ਆ। ਇਹ ਤਰਲੇ ਲੈ ਲੈ ਕੇ ਪਾ ਕੇ ਪਜਾਮੀਆਂ ਦੇ ਪੌਣੀ ਰਹਿਰਾਸ ਪੜ੍ਹਨ ਨੂੰ ਤਿਆਰ ਨੇ, ਗੋਡੇ ਟੇਕਦੇ ਨੇ ਤੇ ਮੁਕਾਬਲਾ ਗਿਆਨੀ ਰਾਮ ਸਿੰਘ ਦਾ ਕਰਦੇ ਨੇ, ਗਾਲਾਂ ਸਾਨੂੰ ਲਿਖਦੇ ਨੇ। ਤੇ ਸਰਕਾਰੀ ਅਸੀਂ ਗਿਆਨੀ ਰਾਮ ਸਿੰਘ ਤੇ ਇਹ ਸੱਚੇ ਸੁੱਚੇ ਦੁੱਧ ਧੋਤੇ ਲੋਕ ਨੇ। ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਜਦ ਅਸੀਂ ਸਿਰ ਜੋੜ ਕੇ ਬਹਿਣ ਦੀ ਗੱਲ ਕਰਦੇ ਨਾ, ਜਾਂ ਟਕਸਾਲ ਦੀ ਏਕਤਾ ਵਾਸਤੇ ਅਸੀਂ ਕਹਿੰਦੇ ਵੀ ਆਓ ਸਾਰੇ ਰਲ ਮਿਲ ਕੇ ਬਹੀਏ ਤੇ ਛੱਡ ਕੇ ਅਸੀਂ ਘਰ ਬਹਿਣ ਨੂੰ ਤਿਆਰ, ਇਹਨਾਂ ਨੂੰ ਬਹਾਓ, ਮੈਂ ਵੀ ਬਹਿਣਾ। ਤੇ ਮਗਰ ਕਮੈਂਟ ਥੱਲੇ ਲਿਖ ਲਿਖ ਸਾਡੇ ਵੀਰ, ਕਿਉਂਕਿ ਉਹਨਾਂ ਨੇ ਇਸੇ ਕੰਮ ਤੇ ਬੰਦੇ ਰੱਖੇ ਆ ਨਾ, ਤੇ ਹਰੇਕ ਬੰਦੇ ਨੂੰ ਗਾਲਾਂ ਕੱਢੀ ਜਾਓ, ਹਰ ਬੰਦੇ ਨੂੰ ਮਾੜਾ ਚੰਗਾ ਬੋਲੀ ਜਾਓ, ਇਹ ਸਾਡਾ ਇਤਿਹਾਸ ਆ। ਅਸੀਂ ਇਹ ਨਹੀਂ ਵੇਖਣਾ ਵੀ ਸਾਰੀ ਜ਼ਿੰਦਗੀ ਉਹਨਾਂ ਲੰਘ ਗਈ, ਸਾਡੀ ਤਾਂ ਇੰਨੀ ਜ਼ਿੰਦਗੀ ਟਕਸਾਲ ਲੰਘ ਗਈ, ਤੁਹਾਡੇ ਤੇ ਓਨੇ ਸਾਡੀ ਐਤਵਾਰ ਹੀ ਲੰਘ ਗਈ, ਤੁਹਾਡੀ ਜ਼ਿੰਦਗੀ ਨਾਲੋਂ ਜ਼ਿਆਦਾ। ਸਾਰੀ ਜ਼ਿੰਦਗੀ ਬਚਪਨ ਤੋਂ ਲੈ ਕੇ ਮਹਾਂਪੁਰਖਾਂ ਨੇ ਇਹਨਾਂ ਦੀ ਸੰਗਤ ਕੀਤੀ ਆ। ਤੇ ਤੁਸੀਂ ਕੱਲ੍ਹ ਆਏ ਜਿਨ੍ਹਾਂ ਨੇ ਬਾਬੇ ਠਾਕੁਰ ਸਿੰਘ ਦੇ ਦਰਸ਼ਨ ਨਹੀਂ ਕੀਤੇ, ਸੰਤ ਜਰਨੈਲ ਸਿੰਘ ਦੀ ਸੰਗਤ ਨਹੀਂ ਕੀਤੀ, ਸੰਤ ਕਰਤਾਰ ਸਿੰਘ ਦਾ ਤੁਹਾਨੂੰ ਪਤਾ ਨਹੀਂ। ਤੇ ਤੁਸੀਂ ਹਰ ਬੰਦੇ ਤੇ ਮਗਰ ਟੀਕਾ ਟਿੱਪਣੀ, ਹਰ ਬੰਦੇ ਨੂੰ ਗਾਲਾਂ ਗਲੋਚ ਥੱਲੇ ਲਿਖੀ ਜਾਓ। ਤੁਹਾਡੀ ਕੋਈ ਕਰਤੂਤ ਹੈਗੀ ਹੈ? ਕੋਈ ਇਤਿਹਾਸ ਹੈਗਾ ਤੁਹਾਡਾ? ਸਿਰਫ ਬੰਦੇ ਛੱਡੇ ਨੇ ਤੇ ਉਹਨਾਂ ਦੀ ਡਿਊਟੀ ਉਹ ਆ ਵੀ ਤੁਸੀਂ ਨਾ ਬਣਾਈਆਂ ਡੁਪਲੀਕੇਟ ਜਿਹੀਆਂ ਫੈਕਸਾਂ ਜਿਹੀਆਂ, ਤੇ ਉਹ ਬਣਾ ਬਣਾ ਕੇ ਹਰ ਬੰਦੇ ਨੂੰ। ਇਹੋ ਗੱਲ ਤਾਂ ਭਾਈ ਰਣਜੀਤ ਸਿੰਘ ਨੇ ਇੱਕ ਵਾਰ ਦੁੱਖ ਹੋਇਆ ਕਿ ਅਸੀਂ ਤਾਂ ਸਮਝਦੇ ਸਾਂ ਬਾਣੀ ਪੜ੍ਹਨ ਵਾਲੇ ਸਿੰਘ ਨੇ, ਇੰਨਾ ਗੰਦ ਬਕਦੇ ਨੇ, ਇੰਨਾ ਗਲਤ ਬੋਲਦੇ ਨੇ। ਦੁੱਖ ਆਉਂਦਾ ਇਹਨਾਂ ਚੀਜ਼ਾਂ ਦਾ। ਇਹ ਬੱਚੇ ਉੱਠ ਉੱਠ ਕੇ ਸਾਡੇ ਜ਼ਿੰਮੇਵਾਰ ਬੰਦਿਆਂ ਦੀ ਸਾਰੀ ਉਮਰ ਸਾਡੀ ਲੰਘ ਗਈ, ਬੁਢੇਪਾ ਆ ਗਿਆ।